ਪਨੀਰ ਦੇ ਮੋਟੇ-ਮੋਟੇ ਪੀਸ ਆਪਾਂ ਨੇ ਕੱਟ ਲਏ ਆ, ਥੋੜ੍ਹਾ ਜਿਹਾ ਨਮਕ ਮਿਰਚ ਲਗਾ ਕੇ 10 ਮਿੰਟ ਲਈ ਰੱਖਤਾ ਤਾ। ਫਿਰ ਇੱਕ ਚਮਚ ਦੇਸੀ ਘਿਓ ਦਾ ਲਿਆ, ਉਹਨਾਂ ਨੂੰ ਰੋਸਟ ਕੀਤਾ। ਫਿਰ ਆਪਣੀ ਮਰਜ਼ੀ ਦੀਆਂ ਜੋ ਜੋ ਵੈਜੀਟੇਬਲਸ ਤੁਸੀਂ ਪਾਣੀਆਂ, ਉਹ ਪਾ ਸਕਦੇ ਹੋ। ਉੱਪਰੋਂ ਨਮਕ, ਮਿਰਚ, ਮਸਾਲਾ, ਚਾਟ ਮਸਾਲਾ ਜੋ ਪਾਉਣਾ ਤੁਹਾਡੀ ਮਰਜ਼ੀ ਹੈ। ਨਿੰਬੂ ਪਾਉਣਾ, ਨਿੰਬੂ ਪਾ ਲਓ। ਇੱਕ ਹੈਲਦੀ ਡਾਈਟ ਹੈ। ਫਿਰ ਇਸੇ ਤਰ੍ਹਾਂ ਤੁਸੀਂ ਚਣਿਆਂ ਵਾਲੀ ਸਲਾਦ ਵੀ ਬਣਾ ਸਕਦੇ ਆ, ਖੀਰਾ, ਟਮਾਟਰ, ਪਿਆਜ਼, ਸ਼ਿਮਲਾ ਮਿਰਚ ਵਗੈਰਾ ਪਾ ਕੇ। ਇੱਕ ਹੈਲਦੀ ਡਾਈਟ ਹੈ। ਆਪਣਾ ਸਿਹਤ ਦਾ ਧਿਆਨ ਰੱਖਣਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਤੁਸੀਂ ਆਪਣੇ ਘਰ ਦਾ ਧਿਆਨ ਰੱਖਦੇ ਆ। ਉਸ ਤੋਂ ਬਾਅਦ ਫਿਰ ਆਪਾਂ ਤਿਆਰੀ ਕਰਤੀ ਹੈ ਸ਼ਿਮਲਾ ਮਿਰਚ ਦੀ ਸਬਜ਼ੀ ਦੀ। ਕੋਈ ਵੀ ਸਬਜ਼ੀ ਹੈ, ਜ਼ਿਆਦਾਤਰ ਸਾਡੀ ਕੁੱਕਰ ਦੇ ਵਿੱਚ ਹੀ ਬਣਦੀ ਹੈ। ਸ਼ਿਮਲਾ ਮਿਰਚ ਦੀ ਸਬਜ਼ੀ ਹੈ ਰੈਡੀ। ਫੁਲਕੇ ਵੀ ਆਪਣੇ ਬਣ ਗਏ ਆ। ਦੁਪਹਿਰ ਦਾ ਖਾਣਾ ਮੈਂ ਬਣਾ ਕੇ ਰੱਖਦੀ ਹਾਂ, ਮੰਮੀ ਡੈਡੀ ਉਹਨਾਂ ਦਾ ਵੱਡੀ ਬੇਟੀ ਆ ਕੇ ਬਣਾ ਦਿੰਦੀ ਹੈ, ਉਹਦੀਆਂ ਵੀ ਕਲਾਸਿਸ ਸ਼ੁਰੂ ਹੈ। ਛੋਟੀ ਦੀ ਅੱਜ ਕੱਲ੍ਹ ਚੱਲ ਰਹੀਆਂ ਛੁੱਟੀਆਂ। ਕਿਚਨ ਕਾਊਂਟਰ ਆਪਣਾ ਹੋ ਗਿਆ ਸਾਫ਼, ਜੋ ਮੇਰੀ ਡੇਲੀ ਦੀ ਰੂਟੀਨ ਹੈ। ਭਾਂਡੇ ਆ ਜਿਹੜੇ, ਉਹਦੀਆਂ ਸਵੇਰੇ ਕਾਲਜ ਜਾਣ ਤੋਂ ਪਹਿਲਾਂ ਕਈ ਝੱਟਾਂ ਲੱਗ ਜਾਂਦੀਆਂ ਭਾਂਡਿਆਂ ਦੀਆਂ, ਕਿਉਂਕਿ ਮੇਰੀ ਆਦਤ ਹੈ ਮੈਂ ਇਕੱਠੇ ਨਹੀਂ ਕਰਦੀ, ਮੈਂ ਨਾਲ ਦੀ ਨਾਲ ਸਾਫ਼, ਕਿਉਂਕਿ ਇਕੱਠੇ ਭਾਂਡਿਆਂ ਨੂੰ ਦੇਖ ਕੇ ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ। ਮੇਰੀ ਆਦਤ ਹੈ ਮੈਂ ਥੋੜ੍ਹੇ ਥੋੜ੍ਹੇ ਜਿਹੜੇ ਹੁੰਦੇ ਆ, ਮੈਂ ਨਾਲ ਦੀ ਨਾਲ ਪੰਜ ਚਾਰ ਭਾਂਡੇ ਜਿਹੜੇ ਆ ਉਹ ਕਰ ਦਿੰਦੀ ਹਾਂ ਸਾਫ਼। ਇਹ ਮੈਂ ਡੇਲੀ ਕਰਕੇ ਹੀ ਜਾਣੇ ਹੁੰਦੇ ਆ, ਮੈਂ ਛੱਡਦੀ ਨਹੀਂ ਆ ਭਾਂਡੇ।